ਲੈ ਸੱਜਣੋ, ਪਿੰਡ ਚੋਟੀਆਂ ਤੋਂ ਨਾ ਤੁਹਾਨੂੰ ਇੱਕ ਮੱਝ ਦਿਖਾਉਣ ਲੱਗਿਆ, ਫੁੱਲ ਵਜਨ ਤੇ ਫੁੱਲ ਕੱਦ ਕਾਠ, ਤਾਜੀ ਸੂਈ। ਤੇ ਜਿਹੜੀ ਖਾਸ ਗੱਲ ਆ, ਨਾਲ ਇਹਦੇ ਕਰੀ ਕੱਟੀ ਤੇ ਮਾਰਦੀ ਕੈਮਰਾ, ਕੱਟੀ ਬਹੁਤ ਕਮਾਲ ਦੀ ਆ, ਜੈਡ ਬਲੈਕ ਕੱਟੀ ਆ। ਇੱਕ ਬਾਈ ਕੋਲੇ ਆ ਨੀਲੀ ਰਾਵੀ ਦਾ ਕੱਟਾ ਬਕਾਊ ਆ, ਇਹ ਬਾਈ ਕਹਿੰਦਾ ਆ ਗਿਆ ਲਾਹੌਰੀ ਦਾ। ਟੋਟਲ ਦੋ ਨਗ ਬਕਾਊ ਨੇ, ਪਿੰਡ ਚੋਟੀਆਂ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਜਾਖਲ ਜੇ ਗੱਲ ਕਰ ਲਈ, ਉਰੋਂ ਰਹਿ ਗਿਆ ਸਿਰਫ ਤੇ ਸਿਰਫ 3 ਕਿਲੋਮੀਟਰ ਹਰਿਆਣੇ ਦਾ ਜਾਖਲ ਸ਼ਹਿਰ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਬਾਈ, ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਹੈ?
ਚੜ੍ਹਦੀ ਕਲਾ। ਆ ਜਾ ਆ ਜਾ, ਨੇੜੇ ਨੂੰ ਆ ਜਾ। ਨਾਮ ਤੇ ਨੰਬਰ ਬੋਲ ਦੇ।
ਨਾਮ ਬਾਈ ਗੋਰਾ ਮੇਰਾ, ਮੋਬਾਈਲ ਨੰਬਰ ਹੈ 99140 ਪੂਰਾ 200 ਫਿਰ 24।
ਫੋਨ ਨੰਬਰ। ਹਾਂਜੀ, 99100 ਪੂਰਾ 224 ਹੈ ਨਾ।
40 ਫਿਰ 24। ਹਾਂ ਜੀ।
ਤੇ ਗੋਰੇ ਬਾਈ, ਆਪਣਾ ਵਪਾਰ ਵਾਲਾ ਕੰਮ ਤਾਂ ਨਹੀਂ ਕੋਈ?
ਨਾ ਬਾਈ, ਆਪਣਾ ਪਸ਼ੂ ਪਾਲਣ ਦਾ ਘਰੀ ਆ, ਆਪਣਾ ਘਰ ਦੀਆਂ ਨੇ ਇਹ।
ਠੀਕ ਆ ਗੱਲ। ਹਾਂ, ਘਰੀ ਵੀ ਕਹਿ ਲਈ ਵੀ ਦੋ ਚਾਰ ਪਸ਼ੂ ਰੱਖਦੇ ਆ ਤਿਆਰ ਕਰਕੇ।
ਹਾਂ ਹਾਂ ਹਾਂ
ਠੀਕ ਆ ਗੱਲ। ਤੇ ਅੱਜ ਆ ਮੱਝ ਵਿਕਾਊ ਇੱਕ, ਤੇ ਕੱਦ ਕਾਠ ਆ ਗਿਆ ਫੁੱਲ ਵੱਡਾ ਹਨਾ।
ਹਾਂ ਬਾਈ।
ਨਾਲ ਖੜ ਕੇ ਦਿਖਾਈ ਪਰਲੇ ਪਾਸੇ, ਪਰਲੇ ਪਾਸੇ ਮੱਝ ਦੇ ਨਾਲ ਖੜ ਕੇ ਦਿਖਾ ਦੇ।
ਹਾਂ ਜੀ, ਫੁੱਲ
ਕੱਦ ਆ ਗਿਆ ਸੱਜਣੋ ਫੁੱਲ ਵੱਡਾ, ਤੇ ਲੰਬੀ ਲੰਬੀ ਵੀ ਫੁੱਲ ਆ ਗਈ, ਤੇ ਸੁਭਾਅ ਦੀ ਵੀ ਬਾਹਲੀ ਠੰਡੀ ਸੀਲ ਆ ਗਈ ਮੱਝ ਜੇ ਕਹਿ ਲਈਏ।
ਪੂਰੀ ਠੰਡੀ ਹੈ ਬਾਈ, ਦੇਖੋ।
ਇਹਨੂੰ ਤੁਸੀਂ ਗ੍ਰੇਡਡ 'ਚ ਮੰਨ ਸਕਦੇ ਹੋ ਕਿਉਂਕਿ ਮੱਥੇ 'ਚ ਬੱਲ ਆ ਗਿਆ ਤੇ ਪਿਛਲੇ ਪੈਰ ਬੱਲੇ ਆ ਗਏ। ਪਰ ਇਹਦੀ ਖਾਸ ਗੱਲ ਇਹ ਆ ਵੀ ਗਰੀ ਕੱਟੀ ਤੇ ਮਾਰਦੀ ਕੈਮਰਾ, ਵੀ ਬੱਚੇ ਇਹਦੇ ਜਿੱਦਾਂ ਦਾ ਸੀਮਨ ਲਾ ਦੋਗੇ ਬੱਚੇ ਉਦਾਂ ਦੇ ਪਾ ਦੂਗੀ। ਕੱਟੀ ਬਹੁਤ ਕਮਾਲ ਦੀ ਆ। ਲੈ ਗੋਰੇ ਬਾਈ, ਤੋਰ ਦੇ ਖੋਲ ਕੇ। ਸੂਈ ਕਦੋਂ ਆ ਇਹ?
ਇਹ ਬਾਈ ਕੱਲ੍ਹ ਸੂਈ ਹੈ 4 ਵਜੇ।
ਕੱਲ ਸ਼ਾਮ ਨੂੰ ਆ।
ਹਾਂ
ਕੱਲ ਸ਼ਾਮ ਦੀ ਬਾਈ ਕਹਿੰਦਾ ਸੂਈ ਪਈ ਆ। ਬੋਲਾ ਬੂਲਾ ਚੋਇਆ ਪਿਆ ਕੁਛ ਬਾਈ?
ਹਾਂ ਬਾਈ, 3-4 ਲੀਟਰ ਕੱਢਿਆ ਹੋਇਆ, ਕੁਛ ਕੱਟੀ ਨੂੰ ਜੰਗਾਤਾ ਸੀਗਾ।
ਠੀਕ ਆ ਗੱਲ, ਠੀਕ ਆ ਗੱਲ। ਆ 3-4 ਕਿਲੋ ਬੋਲਾ ਬਾਈ ਕਹਿੰਦਾ ਚੋਤਾ ਤੀ ਤੇ ਬੱਚੇ ਨੂੰ ਵੀ ਪਿਲਾਤਾ ਸੀ।
2 ਘੰਟਿਆਂ ਬਾਅਦ ਹੀ ਲਾ ਲਓ ਜੇਰ ਪੈ ਗਈ ਸੀਗੀ ਇਹਦੀ।
ਠੀਕ ਆ, ਜੇਰ ਜੱਪੇ ਵਾਲਾ ਕੰਮ ਡਾਨਾ, ਥੋੜਾ ਹੌਲੀ ਤੋੜ ਦੇ।
ਹਾਂ ਬਾਈ, ਆਪਣੇ ਲਈ ਵੀਡੀਓ ਵੀ ਹੈਗੀ ਹੈ।
ਠੀਕ ਆ ਗੱਲ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਥੋੜਾ ਬੱਚੇ ਦਾ ਜ਼ਰੂਰ ਕਰਦੇ ਆ, ਪਰ ਜੇ ਮੱਝ ਦੀ ਗੱਲ ਕਰ ਲਈ ਨਾ, ਬਾਡੀ ਬੂਡੀ ਸੱਜਣੋ ਇਹ ਮੰਨ ਲਓ ਵੀ ਬਾਹਲੀ ਕਮਾਲ ਦੀ ਬਾਡੀ ਆ, ਫੁੱਲ ਵੱਡੀਆਂ ਚ ਆ ਗਈ, ਛੋਟੀ ਕੋਈ ਭਰਾ ਮੰਨ ਨਾ ਲਵੇ। ਤੇ ਗੋਰੇ ਬਾਈ, ਚਬਾਈ ਦੀ ਕਿੱਦਾਂ ਦੀ ਆ?
ਪੋਲੀ ਬਾਈ ਬਿਲਕੁਲ।
ਜਮਾ ਪੋਲੀ।
ਹਾਂ,
ਕਿੰਨਾ ਕੁ ਦੁੱਧ ਪਾਉਂਦੀ ਆ ਤਾਜੀ? ਲੈ ਹੋ ਜਾ ਸਾਈਡ ਨੂੰ ਮਾੜਾ ਜਿਹਾ। ਕਿੰਨਾ ਕੁ ਦੁੱਧ ਪਾ ਦੂਗੀ?
ਦੇ ਦੂ ਬਾਈ 15-16 ਲੀਟਰ।
15-16 ਆ।
ਹਾਂ ਬਾਈ।
ਤੇ ਵੱਡੀ ਬੁੱਢੀ ਵਾਲਾ ਤਾਂ ਕੋਈ ਲੇਖਾ ਨਹੀਂ ਨਾ।
ਹਾਂ ਹਾਂ, ਠੰਡੀ ਬਾਈ।
ਚਬਾਈ ਦੀ ਠੰਡੀ ਆ, ਗਰਮ ਗੁਰਮ ਛੱਡ ਲਾ ਛਿੱਟਾ ਕਹਿ ਲਈਏ।
ਨਾ ਜਮੀ ਵੀ ਨਹੀਂ, ਆਹ ਤੁਹਾਡੇ ਸਾਹਮਣੇ ਹੀ ਆ ਬਾਈ, ਦੇਖੋ।
ਠੀਕ ਆ ਗੱਲ। ਤੇ ਨਾਲ ਆ ਗਈ ਇਹਦੇ ਕੱਟੀ ਹੈ ਨਾ।
ਕੱਟੀ ਬਾਈ। ਹਾਂ ਹਾਂ
15 ਦੇ ਲਗਭਗ ਦੁੱਧ ਕਰ ਦੂ। ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ?
ਬਾਈ, 1,75,000 ਰੁਪਈਆ।
ਹੈ ਜਮੀ ਫਿਕਸ ਜਾਂ ਕਹਿ ਲਈਏ,
1,75,000 ਫਿਕਸ। ਚੱਲ ਮਾਨਤਾਨ ਕਰ ਦਾਂਗੇ ਬਾਈ,
ਕਿੰਨਾ ਕੁ ਹੋ ਜੂ ਆਈਡੀਆ ਜਾਂ ਵੀਡੀਓ 'ਚ ਹੀ ਨਿਬੇੜ ਦੇ ਕੰਮ ਜਮੀ ਫਿਕਸ ਫਿਕਸ 1.65 ਦੀ ਦੇ ਦਾਂਗੇ।
ਕਰ ਦਾਂਗੇ ਬਾਈ 1.65। ਹਾਂ ਹਾਂ
ਠੀਕ ਆ ਗੱਲ। ਲੈ ਗਰੀ ਹੁਣ ਮਾਰਦੀ ਕੈਮਰਾ, ਜਦੋਂ ਇੱਧਰ ਨੂੰ ਜਾਊਗੀ ਨਾ, 1 ਲੱਖ ਤੇ 65 ਦੀ ਬਾਈ ਕਹਿੰਦਾ ਦੇ ਦਾਂਗੇ। ਆ ਗਈ ਗ੍ਰੇਡਡ 'ਚ, ਆ ਗਈ ਫੁੱਲ ਵੱਡੀ, ਤੇ ਥਣ ਦਾ ਸਾਈਜ਼ ਇਹਦਾ ਦੱਸਦਾ ਵੀ ਚਬਾਈ ਦੀ ਬਿਲਕੁਲ ਕਹਿ ਲਈਏ ਨਰਮੇ ਰਹੂਗੀ, ਉਦਾਂ ਗਰਮ ਗੁਰਮ ਵਾਲਾ ਸੀਨ ਕੋਈ ਨਹੀਂ ਕਿਸੇ ਵੀ ਪੱਖ ਤੋਂ।
ਹਾਂ ਨਾ ਬਾਈ, ਠੰਡੀ ਹੈ ਜਮੀ।
ਤੇ 1,65,000 ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ ਬਾਈ,
ਤੇ ਚਬਾਈ ਦਿਖਾ ਦਾਂਗੇ ਇਹਦੀ ਧਾਰਾਂ ਆ।
ਦਿਖਾ ਦਾਂਗੇ ਬਾਈ।
ਠੀਕ ਆ ਗੱਲ, ਬੱਚਾ ਲਾ ਕੇ ਧਾਰਾਂ ਦਿਖਾ ਦਿੰਦੇ ਮਾਰ ਕੇ। ਲੈ ਸੱਜਣੋ, ਚਬਾਈ ਕਰ ਸਕਦੇ ਹੋ ਚੈੱਕ, ਚਬਾਈ ਦੀ ਬਿਲਕੁਲ ਪੋਲੀ ਆ ਗਈ ਤੇ ਮੋਟੀ ਚਬਾਈ ਦੀ ਆ। ਦੋ ਦੋ ਪਿਛਲਿਆਂ ਚ ਮਾਰ ਦੋ ਮਾਤਾ ਜੀ। ਬਿਲਕੁਲ ਤਾਜੀ ਸੂਈ ਆ, ਨਾਲ ਆ ਗਈ ਕੱਟੀ। ਬਾਹ ਛੱਡ ਦੋ ਜੀ, ਛੱਡ ਦੋ, ਛੱਡ ਦੋ ਬਸ। ਚਬਾਈ ਦੀ ਤਾਂ ਇਹ ਮੰਨ ਲਓ ਵੀ ਫੜਾਕੇ ਵਾਲਾ ਕੰਮ ਹੀ ਰਹੂਗਾ। ਨਾਲ ਇਹਦੇ ਆ ਗਈ ਕੱਟੀ। ਤੇ ਬਾਈ ਕਹਿੰਦਾ ਮੁੱਲ ਹੈਗਾ 1.75, 1,65,000 ਦੀ ਝੋਟੀ ਦੇਣੀ ਆ, ਨਾਲ ਕੱਟੀ ਰਹੂਗੀ। ਤੇ ਮੇਨ ਗੱਲ ਆ ਜਿਹੜੀ ਬਾਈ ਹੋਰਾਂ ਦਾ ਵਪਾਰ ਵਾਲਾ ਸਿਸਟਮ ਨਹੀਂ ਹੈਗਾ। ਤੇ ਹੁਣ ਮਾਰਦੇ ਕਰੀ ਆ ਕੱਟੇ ਤੇ ਕੈਮਰਾ। ਇਹ ਆ ਗਿਆ ਨੀਲੀ ਰਾਵੀ ਹੈ ਨਾ ਬਾਈ?
ਹਾਂ ਬਾਈ,
ਤੇ ਇੱਥੋਂ ਮਾਰਦੀ ਕੈਮਰਾ। ਕਿਹੜੇ ਸੀਮਨ ਦੱਸਿਆ ਬਾਈ ਇਹ?
ਲਾਹੌਰੀ ਦਾ ਬਾਈ।
ਤੁਰ ਪੂਗਾ?
ਹੈ ਬਾਈ, ਤੋਰ ਦਾਂਗੇ ਬਾਈ।
ਤੋਰ ਦੇਗਾ ਥੋੜਾ ਖੋਲ ਕੇ ਨੂੰ? ਆ ਤੋਰ ਦੇ। ਇਹ ਆ ਗੱਲ ਲਾਹੌਰੀ ਦਾ। ਉਮਰ ਕਿੰਨੀ ਹੋਊ ਬਾਈ ਦੀ?
ਇਹ 14 ਕੁ ਮਹੀਨਿਆਂ ਦਾ ਬਾਈ।
14 ਕੁ ਦਾ। ਅੱਖਾਂ ਉੱਖਾਂ ਦਾ ਕਹਿ ਲਈਏ ਜਮਾ ਐਨ ਆ ਗਿਆ ਨਾ ਗੁਲਾਬੀ ਜੀ।
ਹਾਂ ਬਾਈ।
ਆ ਗੁਲਾਬੀ ਜੀ ਆ ਗਿਆ। ਤੇ ਇਹਦੀ ਮਾਂ ਵੀ ਆਪਣੇ ਕੋਲੇ?
ਮਾਂ ਉਹ ਸਾਹਮਣੇ ਖੜੀ ਆ ਬਾਈ।
ਠੀਕ ਹੈ ਗੱਲ, ਮਾਦਰ ਵੀ ਇਹਦੀ ਪਿਓਰ ਨੀਲੀ ਰਾਵੀ ਦੀ ਆ ਗਈ ਤੇ ਫਾਦਰ ਸਾਈਡ ਤੋਂ ਆ ਗਿਆ ਲਾਹੌਰੀ ਦਾ। ਥੋੜਾ ਜਿਹਾ ਤੋਰਦੀਆਂ ਇਹਨੂੰ। ਸਾਲ ਦੇ ਲਗਭਗ ਇਹਦੀ ਉਮਰ ਆ ਤੇ ਇਹਦੀ ਮਾਦਰ ਕਹਿ ਲਈਏ ਦੁਬਾਰੇ ਵੀ ਮੇਰਾ ਖਿਆਲ ਆ ਗੱਭਣ ਹੋਊ ਨਾ?
ਗੱਭਣ ਬਾਈ, ਹਾਂ।
ਸੂਣ ਦੇ ਬਿਲਕੁਲ ਨੇੜੇ ਹੀ ਹੋਊ। ਤੇ ਟੈਸਟੀਕਲਾਂ ਦਾ ਆ ਗਿਆ ਬਿਲਕੁਲ ਸਾਫ਼ ਤੇ ਵਜਨ ਵੁਜਨ ਚੰਗਾ ਸਾਲ ਦੇ ਹਿਸਾਬ ਨਾਲ। ਘੁਮਾ ਲਾ ਬਾਈ ਇੱਥੋਂ। ਤੇ ਰਹੂਗਾ ਤਕਰੀਬਨ ਤਕਰੀਬਨ ਇਹ ਮੰਨ ਲਓ ਵੀ ਜਿੱਦਾਂ ਦਾ ਰੰਗ ਰੂਪ ਆ ਉਹ ਤੁਹਾਡੇ ਸਾਹਮਣੇ ਆ, ਪਰ ਅੱਖਾਂ ਕਹਿ ਲਈਏ, ਸਿੰਗ ਕਹਿ ਲਈਏ, ਵਾਈਟ 'ਚ ਹੀ ਆ ਗਿਆ ਤੇ ਆ ਗਿਆ ਨੀਲੀ ਰਾਵੀ 'ਚ ਹੀ। ਕਈ ਭਰਾ ਲਾ ਲਈਏ ਵੀ ਪਿਓਰ ਵੀ ਮੰਨ ਲੈਂਦੇ ਆ ਤੇ ਕਈ ਭਰਾ ਕਹਿੰਦੇ ਓਵਰ ਮਾਰਕਿੰਗ ਆ, ਉਹ ਤੁਹਾਡੇ ਸਾਹਮਣੇ। ਉੱਦਾਂ ਕੱਟਾ ਚੰਗਾ ਹਰੇਕ ਪੱਖ ਤੋਂ। ਤੇ ਲਾਹੌਰੀ ਦਾ ਬਾਈ ਉਹ ਗਾਰੰਟੀ ਵਾਲਾ ਕੰਮ ਹੀ ਰਹੂਗਾ?
ਹਾਂ ਬਾਈ।
ਹੁਣ ਵੀ ਲਾਹੌਰੀ ਤੋਂ ਗੱਭਣਾ ਉਹ?
ਨਾ, ਉਹ ਬਾਈ ਉਹਦੀ ਆ ਰੰਗੀਲੇ ਦੀ।
ਠੀਕ ਹੈ ਗੱਲ। ਹਾਂ, ਹੁਣ ਬਾਈ ਕਹਿੰਦਾ ਹੋਰ ਸੀਮਨ ਤੋਂ ਗੱਭਣਾ ਤੇ ਪਹਿਲਾਂ ਆ ਗਈ ਇਹ ਲਾਹੌਰੀ ਤੋਂ। ਇਹ ਲਾਹੌਰੀ ਦਾ ਰਹੂਗਾ, ਇਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ। ਉਮਰ ਆ ਗਈ ਸਾਲ ਦੇ ਲਗਭਗ ਜੀ, ਹਨਾ?
ਹਾਂ ਬਾਈ।
ਕਿੰਨੇ ਪੈਸੇ ਲੈ ਲਾਂਗੇ ਜੀ ਇਹਦੇ?
35,000 ਰੇਟ ਆ ਬਾਈ।
ਠੀਕ, ਜਮੀ ਆਪਾਂ ਪੈਸੇ ਜਮੀ ਲੈਣ ਵਾਲੇ, ਮੱਝ ਵਾਲਾ ਕੰਮ ਵੀ ਜਮੀ ਜੇਬ 'ਚ ਪਾਉਣ ਵਾਲਾ ਕੰਮ ਵੀ ਇੰਨੇ ਜਮੀ ਦੇਣੇ ਹੀ ਆ ਇੰਨੇ ਦਾ, ਹਾਂ ਨਾ ਵਾਲਾ ਕੰਮ ਹੈ।
30,000 ਦਾ ਦੇ ਦਾਂਗੇ ਬਾਈ।
30 ਦਾ, ਹਾਂ। ਉਹ 'ਚ ਛੋਟ ਬਾਈ ਦੀ ਮਰਜ਼ੀ ਵਾਲੀ ਰਹੂਗੀ, ਹੈ ਨਾ?
ਕਰ ਦਾਂਗੇ ਬਾਈ।
ਹਾਂ, ਛੋਟ ਛੱਪਾ ਬਾਈ ਕਹਿੰਦਾ ਮਰਜ਼ੀ ਨਾਲ ਕਰ ਦਾਂਗੇ। ਇਹ ਦੇ ਦਾਂਗੇ 30 ਦਾ, ਮੁੱਲ 35। ਤੇ ਇਹ ਝੋਟੀ ਦੇ ਦਾਂਗੇ ਬਾਈ ਕਹਿੰਦਾ 1.65 ਦੀ, ਮੁੱਲ ਇਹਦਾ ਹੈਗਾ ਸੱਜਣੋ 1,75,000। ਨਾਲ ਆ ਗਈ ਕੱਟੀ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਸੱਜਣ ਨੂੰ ਦੋਵਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।